ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਾ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਨਿਵਤਾਰ ਭੁਖਿਆ ਭੁਖ ਨਾ ਕਰੀ ਜੇ ਬਨਾਂ ਪੁਰੀਆ ਪਾਰ ਸਹਸ ਅਣਪਾਂ ਲਖ ਹੋਵੇ ਤਾਇਕ ਨਾ ਚੱਲੇ ਨਾਲ ਕਿਉਮ ਸਚਿਆਰਾ ਹੋਈ ਐ ਕਿਉ ਕੂੜਾ ਟੁੱਟਾ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋ ਬਨਿਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋ ਬਨ ਜੀਅ ਹੁਕਮ ਮੇ ਲਐ ਵੜਾਈ ਹੁਕਮੀ ਉਤਮ ਨੀਚਾ ਹੁਕਮ ਲਿਖ ਦੁਖ ਸੁਖ ਪਾਈਐ ਹੈ ਕਿਨਾ ਹੁਕਮੀ ਬਖਸ਼ੀ ਸਾ ਇੱਕ ਹੁਕਮੀ ਸਦਾ ਭਵਾਈਐ ਹੈ ਹੁਕਮੈ ਅੰਦਰ ਸਭ ਕੋ ਬਾਹਰੋਂ ਕੋ ਨਾ ਕੋਏ ਨਾਨਕ ਹੁਕਮੈ ਜਿਬ ਜੈ ਤਾ ਹਮੈ ਕਹਿ ਨ ਕੋਇ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਤ ਜਣ ਨਿਸ਼ਾਨ ਗਾਵੇ ਕੋ ਗੁਣ ਵਡਿਆਈ ਅਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀ ਲਐ ਫਿਰ ਦੇਹ ਗਾਵੇ ਕੋ ਜਾਪੈ ਸਦੂਰ ਗਾਵੇ ਕੋ ਵੇਖੈ ਹਾਦਰ ਹਦੂਰ ਕਥਨਾ ਕਥਿਨਾ ਆਵੇ ਟੂਟ ਕਥ ਕਥ ਕਥੀ ਕੋਟੀ ਕੋਟ ਕੋਟ ਜਿੰਦਾ ਦੇ ਲੰਦੇ ਸਕ ਪਾਹੇ ਜੁਗਾ ਜੁਗੰਤਰ ਖਾਹੇ ਕਾਹੇ ਹੁਕਮੀ ਹੁਕਮ ਚਲਾਏ ਰਾਬ ਨਾਨਕ ਮੀ ਸਾਹਿਬੇ ਪ੍ਰਵਾਹ ਸਾਚਾ ਸਾਹਿਬ ਸਾਚਨਾਏ ਭਖਿਆ ਭਾਉ ਬਪਾਰ ਅਖਹ ਮਨ ਗਹ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿ ਅਗੈ ਰਖੀਐ ਜਿਦ ਸਦਰਬਾਰ ਮੂੰਹੋਂ ਕੇ ਬੋਲਣ ਬੋਲੀ ਆਜ ਸੁਣ ਤਰੇ ਪਿਆਰ ਅਮਰਤ ਵੇਲਾ ਸਤਿਨਾਮ ਓੜਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਖ ਦੁਆਰ ਨਾਨਕੇ ਵੇ ਜਾਣੀਐ ਸਭ ਆਪੇ ਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਮਰਿੰਜਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਆਵੀਐ ਗੁਣੀ ਨਦਹਾਨਾਮ ਗਾਵੀਐ ਸੁਣੀਐ ਮਨ ਰਖੀਐ ਭਾਵ ਦੁਖ ਵਰ ਹਰਸੁ ਕਰ ਲੈ ਜਾਇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਆਸmai ਗੋਰੀ ਸਰ ਗੁਰ ਗੋ ਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਆਖਾ ਨਹੀ ਕਹਿਣਾ ਕਥਨ ਨ ਜਾਇ ਗੁਰਾਇਕ ਦੇਹ 부ਝਾਈ ਸਭਨਾ ਜੀਆ ਕਾਇਕ ਦਾਤਾ ਸੋ ਮੈਂ ਵਿਸਰਨਾ ਜਾਇ ਤੀਰਥ ਨਾਵਾ ਦੇ ਕਿਸ ਭਾਵਾ ਵਿਣ ਪਾਣੀ ਕੇ ਨਾਇ ਕਰੀ ਜੇ ਤੀਸਰ ਅਠ ਨੂੰ ਪਾਈ ਵੇਖਾ ਵਿਣ ਕਰਮਾਂ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਦੇਖ ਗੁਰ ਕੀ ਸਿੱਖ ਸੁਣੀ ਗੁਰ ਆਇ ਕਦੇ ਬੁਝਾਈ ਸਭਨਾ ਜੀ ਆਕਾਲ ਕੰਤਾ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੁਣੀ ਹੋਏ ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੇ ਸਮ ਕੋਏ ਚੰਗਾ ਨਾਉ ਰਖਾਏ ਕਹਿਆ ਜਸ ਕੀਰਤ ਜਗ ਲੇ ਜੇ ਤਸਨਾ ਦਰਨ ਆਵੈ ਤਾ ਵਾਤ ਨ ਪੁੱਛੈ ਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਅਗੁਣਵੰਤ ਆ ਗੁਣ ਦੇ ਤਿਹਾ ਕੋਇ ਨ ਸੁਝੈ ਜੇ ਤਿਸ ਗੁਣ ਕੋਇ ਕਰੇ ਸੁਣਿਆ ਸਿਦ ਪੀਰ ਸੁਰਨਾਦ ਸੁਣਿਆ ਧਰ ਤਵਲੇ ਆਕਾਸ਼ ਸੁਣਿਆ ਦੀਪ ਲੋਪਾ ਪਾਤਾਲ ਸੁਣਿਆ ਕੋਹ ਨ ਸਕੈ ਕਾਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਬਰਮਾਇੰਦ ਸੁਣਿਆ ਮੁਕਤਸਲਾ ਹਣ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅਠਸਠ ਕਾਇ ਸੁਨਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲਾਗੈ ਸਹਿ ਧਿਆਨ ਨਾਨਕ ਭਗਤ ਅਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ ਸੁਣਿਆ ਸਾਰਾ ਗੁਨਾਹ ਕਾ ਗਾਹਾ ਸੁਣਿਆ ਸਿਖ ਪੀਰ ਪਤ ਸਾਹਾ ਸੁਣਿਆ ਅੰਦੇ ਪਾਪ ਹਰਾ ਹੋ ਸੁਣਿਆ ਹਾਥ ਐਸਾ ਗਾਹੋ ਨਾਨਕ ਭਗਤ ਅਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ ਮਨਨੇ ਕੀ ਗਤ ਕਹੀ ਮੈਂ ਜਾਏ ਜੇ ਕੋ ਕਹੈ ਪਿਛਾ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮਨ ਕਾ ਵਹਿ ਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨੈ ਸਰਤ ਹੋਵੇ ਮਨ ਬੁੱਧ ਮਨੈ ਸਗਲ ਭਵਨ ਕੀ ਸੁਧ ਮਨੈ ਮੋਹ ਚੋਟਾ ਨਾ ਖਾਏ ਮਨੈ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਨ ਮਾਰਗ ਠਾਕ ਨ ਪਾਏ ਮਨ ਨ ਪਤ ਸਿ ਪ੍ਰਗਟ ਜਾਏ ਮਨ ਨ ਮਗ ਨ ਚੱਲੇ ਪੰਛ ਮਨ ਨ ਧਰਮ ਸੇ ਤੀਸਨ ਬੰਦ ਐਸਾ ਨਾਮ ਦਰਿੰਜਨ ਹੋਏ ਜੀ ਕੋ ਮਨ ਜਾਣੈ ਮਨ ਕੋਏ ਮਨ ਨ ਪਾਵਹਿ ਮੁਖ ਦਵਾਰ ਮਨ ਨ ਪਰਵਾਰੈ ਸਧਾਰ ਮਨ ਨ ਕਰੈ ਤਾਰੇ ਗੁਰ ਸਿੱਖ ਮਨ ਨਾਨਕ ਪਵਹਿ ਨ ਭੇਖ ਐਸਾ ਨਾਮ ਨਰਿੰਦਨ ਹੋਇ ਜੇ ਕੋ ਮਨ ਜਾਣੈ ਮਨ ਕੋਏ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹ ਮਾਨ ਪੰਚੇ ਸੋਹ ਹੈ ਦਰ ਰਾਜਾਨ ਪੰਚਾਂ ਗਾ ਗੁਰੇ ਧਿਆਨ ਜੇ ਕੋ ਕਹ ਕਰ ਵਿਚਾਰ ਕਰਤੇ ਕਹਿ ਕਰਨ ਨਾਹੀ ਸੁਮਾਰਤ ਔ ਧਰਮ ਦਇਆ ਕਾ ਪੂਤ ਸੰਤੋਖ ਸਾਪ ਰਖਿਆ ਜਨ ਸੂਤ ਜੇ ਕੋ ਬੁਝ ਹੋਐ ਸਚਿਆਰ ਤਬ ਲੈ ਉਪਰ ਕੇਤਾ ਭਾਰ ਧਰਤੀ ਹੁਰ ਪਰੈ ਹੋਰ ਹੁਰ ਦਸਤੇ ਭਾਰਤ ਲੈ ਗਵਣ ਜੂਰ ਜੀ ਆਤ ਰੰਗਾ ਕੇ ਨਾਮ ਸਭ ਨਾਂ ਲਿਖ ਆਪਣੀ ਕਲਾਮ ਇਹੋ ਲੇਖਾ ਲਿਖ ਜਾਣੇ ਕੋ ਇਹ ਲੇਖਾ ਲਿਖਿਆ ਕੀਤਾ ਹੋਇ ਕਿ ਤਾ ਤਨ ਸਵਲ ਰੂਪ ਕੀਤੀ ਦਾ ਜਾਣੇ ਕੋਣ ਕੂਤ ਕੀ ਤਪਸਾ ਵੇਕੂ ਕਵਾਉ ਦਸਤੇ ਹੋਏ ਲਖ ਦਰੀਆ ਉਗੁਰਤ ਗਵਣ ਕਹਾਵੀ ਚਾਰ ਵਾਰਿਆਂ ਜਾਵਾ ਇੱਕ ਵਾਰੰ ਜੋ ਤੁਧ ਭਾਵੈ ਸਾਈ ਭਨੇਕਾਰ ਤੁਸ ਦਸ ਨਾਮ ਨਰੰਕਾਰ ਸੰਖ ਜਪ ਸੰਤ ਪਾਉ ਸੰਖ ਪੂਜਾ ਸੰਖ ਤਪ ਤਾਉ ਤ ਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਹੈ ਉਦਾਸ ਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਸੰਖ ਦਾਤਾਰ ਸੰਖ ਸੂਰਮੋਹ ਪਖਸਾਰ ਸੰਖ ਮੋਹ ਲਿਵ ਲਾਇ ਤਾਰ ਕੁਦਰਤ ਗਵਣ ਕਹਾਵੀ ਵਿਚਾਰ ਵਾਰ ਜਵ ਇਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਅੰਧਕੋਰ ਸੰਖ ਜੋਰ ਹਰਾਮਕੋਰ ਸੰਖ ਮਰ ਕਰ ਜਾਹੀ ਜੋਰ ਅਸੰਖ ਗਲਵਣ ਹੱਤਿਆਕ ਮਾਹੇ ਅਸੰਖ ਪਾਪੀ ਪਾਪ ਕਰ ਜਾਹੀ ਅਸੰਖ ਗੂੜਿਆਰ ਗੂੜੇ ਵਿਰਾਹੇ ਅਸੰਖ ਮਲੇਸ਼ ਮਲ ਭਕ ਖਾਹੇ ਅਸੰਖ ਅਨੰਦ ਸਰ ਕਰ ਹੈ ਭਾਰ ਨਾਨਕ ਨੀਚ ਕਹ ਹੈ ਵਿਚਾਰ ਮਾਰੇ ਅਨੰਦ ਜਾਵਾ ਏਕ ਵਾਰ ਜੋਤੁ ਦੁ ਭਾਵੈ ਸਾਈ ਭਲੀ ਗਾਰ ਉਸਦਾ ਸਲਾਮਤ ਨਿਰੰਕਾਰ ਸੰਖ ਨਾਮ ਸੰਖ ਥਾਵ ਗੰਮ ਗੰਮ ਸੰਖ ਲੋਵੰ ਅਸੰਖ ਕਹ ਹੈ ਸਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੇ ਲਖਣ ਬੋਲਣ ਬਾਣ ਅਖਰਾ ਸਰ ਸੰਜੋਗ ਵਖਾਣ ਜਨਹਿ ਲਿਖਿਤ ਸਰਨਾ ਹੈ ਜੇ ਪਰਮਾਹਿ ਤਿਤ ਪਾਹੇ ਜੇਦਾ ਕੀਤਾ ਤੇਤਾ ਨਾਵ ਨਾ ਵੈ ਨਹੀਂ ਕੋ ਥਾ ਉਹ ਕੁਦਰਤ ਗਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੁਤੁ ਤੁਪਾਵੇ ਸਾਈ ਬਲੀਕਾਰ ਤੂ ਸਦਾ ਸਲਾਮ ਨਿਰੰਕਾਰ ਭਰੀਏ ਹੱਥ ਪੈਰ ਤਨ ਦੇਹ ਪਾਣੀ ਤੂ ਤਉ ਤਰ ਸੁਖੇ ਮੂਤ ਬਲੀਤੀ ਕੱਪੜ ਹੋਏ ਦੇ ਸਾਭੂਨ ਲਈਏ ਉਹ ਧੋਏ ਭਰੀਏ ਮਤ ਪਾਪਾ ਕੈ ਸੰਗ ਉਹ ਤੋਂ ਪਨਾਵੈ ਗਾ ਰੰਗ ਪੁੰਨਿ ਪਾਪੀ ਆਖੜਦਾ ਹੈ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਵੀ ਜਾਪਦੇ ਹੀ ਕਾਹੋ ਨਾਨਕੁ ਕਿਮੀ ਆਵਹੁ ਜਾਹੋ ਤੀਰਥ ਤਪਦਿਆ ਰਤਨਾਣ ਜੀ ਕੋ ਪਾਵੈ ਤਿਲਕਾ ਮਾਣ ਸੁਣਿਆ ਮਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲ 나ਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਣ ਗੁਣ ਕੀਤੇ ਭਗਤ ਨਾ ਹੋਏ ਸੋ ਅਸਤਾ ਆਤਮਾਣੀ ਬਰਮਾਓ ਸਤਿ ਸੰਹਾਰ ਸਦਾ ਮਨ ਚਾਓ ਗਵਣ ਸਵੇਲਾ ਵਕਤ ਕਵਣ ਕਵਣ ਸਿਤ ਕਵਣ ਵਾਰ ਗਵਣ ਸਿਰਤੀ ਮਾਹ ਕਵਣ ਜਿਤ ਹੋ ਆਇ ਆਕਾਰ}{|\text{ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇ ਕੁਰਾਨ ਵਕਤ ਨਾ ਪਾਇਆ ਕਾਦੀਆ ਜੇ ਲਿਖਣ ਵੇ ਕੁਰਾਨ ਚਤਵਾਰਨ ਜੋਗੀ ਜਾਣੈ ਰਤ ਮਾਹ ਨਾ ਕੋਈ}} ਜਾ ਕਰਤਾ ਸਿਰ ਠੀਕੋ ਸਾਜ ਆਪੇ ਜਾਣ ਸੋਏ ਕਿਵ ਕਰ ਆਖਾਂ ਕਿਵ ਸਾਲਾ ਹੈ ਕਿਉਂ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵਡਾ ਸਾਹਿਬ ਵੱਡੇ ਨਾਇ ਕੀਤਾ ਜਗਾ ਹੋਵੈ ਨਾਨਕ ਜੀ ਕੋ ਆਪੋ ਜਾਣ ਅਗਿਆ ਗਿਆ ਨਾ ਸੋਹੈ ਪਾਤਾਲਾ ਪਾਤਾਲ ਅਖਿਆਗਸਾ ਯਾਗਾ ਸੰ ਉੜਕਾ ਉੜਕ ਪਾਲ ਸਕੇ ਵੇਦ ਕਹਨ ਕਵਾਤ ਸਹਿਸ 18 ਕਹਨ ਕ ਤੇ ਬਾਸ ਲੂ ਇਕ ਧਾਤ ਲਿਖਾ ਹੋਏ ਤਾ ਲਿਖੀਐ ਲਿਖਾ ਹੋਏ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਲਾਹੀ ਸਲਾਹੇ ਤਿਸਰਤ ਨ ਪਾਈ ਆ ਨਦੀਆਂ ਤੈ ਵਾਹ ਬਹੁ ਹਸ ਸਮੁੰਦਰ ਨ ਜਾਣੀਐ ਹ ਸਮੁੰਦਰ ਸਾਹ ਸੁਤਾਨ ਗਿਰਹਾ ਸੇਤੀ ਮਾ ਧਨ ਕੀੜੀ ਤੁਲ ਨਾ ਹੋਵਨੀ ਜਿਤਸ ਮਨ ਹੋਣਾ ਵੀਸ ਰਹਿ ਅੰਤਨ ਸਿੱਤੀ ਕਹਿਣ ਨਾਮ ਤੰਤਨ ਕਰਨ ਦੇਣ ਅੰਤ ਅੰਤਨ ਵਿਖਣਾਂ ਨਾ ਅੰਤ ਅੰਤਨ ਜਾਪੈ ਗਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਾਰਾ ਵਾਰ ਅੰਤਕਾਰਣ ਕੀਤੇ ਬਿਰਲਾ ਹੈ ਤਖ ਅੰਤਨ ਪਾਏ ਜਾਹੇ ਇਹੋ ਅੰਤ ਨਾ ਜਾਣੈ ਕੋਈ ਬੌਧਾ ਕੋਈ ਐ ਬੌਧਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉੱਪਰ ਉੱਚਾ ਨਾ ਵੀ ਵੱਡਾ ਉੱਚਾ ਹੋਵੇ ਕੋਈ ਤੇ ਸੋਚੇ ਕਉ ਜਾਣੈ ਸੋਏ ਜੇ ਵੜ ਆਪ ਜਾਣੈ ਆਪ ਆਪ ਨਾਨਕ ਅਗਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੰਡਾ ਦਾਤਾ ਤੇ ਨਾ ਤੁਮ ਆਏ ਕੀਤੇ ਮੰਗ ਹੈ ਜੋ ਦੇ ਅਪਾਰ ਕੀਤੇ ਗਣਤ ਨਹੀਂ ਵਿਚਾਰ ਕਿਤੇ ਖੱਪ ਟੁੱਟ ਹੈ ਵਿਕਾਰ ਕਿਤੇ ਲੈ ਲੈ ਮੁਕਰਵਾਹੇ ਕਿਤੇ ਮੁਰ ਕਾਹੇ ਕਾਹੇ ਕਿਤੇ ਆ ਦੁੱਖ ਭੁਖ ਸਦ ਮਾਰ ਰਿਭੇ ਦਾਤੇ ਦੀ ਦਾਤਾਰ ਬੰਦ ਕਲਾਸੀ ਪਾਣ ਹੋਵੇ ਹੋ ਰਾਖ ਨ ਸਕੈ ਕੋਈ ਜੇ ਕੋ ਖਾਇ ਕੇ ਆਖਣ ਪਾਏ ਉਹ ਜਾਣੈ ਜੇਤੀਆ ਮੁਹ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਪੀ ਕੀ ਕਿ ਜਿਸ ਨੂੰ ਬਖਸ਼ੇ ਸਿਪਤ ਸਲਾਹਾ ਨਾਨਕ ਬਾਤ ਸਾਹੀ ਬਾਤ ਸਾਹੁ ਮੂਲ ਗੁਣੇ ਮੂਲ ਵਪਾਰ ਅਮੂਲ ਵਪਾਰੀਏ ਮੂਲ ਢੰਡਾਰ ਮੂਲ ਲਵ ਹੈ ਮੂਲ ਲੈ ਜਾਹੇ ਮੂਲ ਪਾਏ ਮੂਲ ਸਮਾਹੇ ਮੂਲ ਧਰਮ ਮੂਲ ਦੀਬਾਨ ਅਮੁੱਲ ਤੋਲਾ ਮੁੱਲ ਪ੍ਰਵਾਣ ਅਮੁੱਲ ਬਖਸ਼ੀ ਸ ਮੁੱਲ ਨਿਸਾਣ ਅਮੁੱਲ ਗਰਮ ਅਮੁੱਲ ਪ੍ਰਮਾਣ ਅਮੁੱਲ ਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਵਲਾਏ ਆਖ ਹੈ ਵੇਦ ਪਾਠ ਪੁਰਾਣ ਆਖ ਹੈ ਪੜੇ ਕਰ ਹੈ ਵਿਖਿਆਣ ਆਖ ਹੈ ਬਰਮੇ ਆਖ ਹੈ ਇੰਦ ਆਖਨ ਗੋਪੀ ਦਾ ਗੋਬਿੰਦ ਆਖ ਹੈ ਇਸਰ ਆਖ ਹੈ ਸਿੱਧ ਆਖ ਹੈ ਗਿਤੇ ਗਿਤੇ ਬੁੱਧ ਆਖ ਹੈ ਦਾਨ ਆਖ ਹੈ ਦੇਵ ਆਖ ਹੈ ਗੁਰ ਨਰਮਨ ਜਨ ਸੇਵ ਇਤ ਅੱਖ ਹੈ ਆਖਣ ਪਾਹੇ ਕਿਤੇ ਕਹਿ ਕਹਿ ਉੱਠ ਉੱਠ ਜਾਹੇ ਕਿਤੇ ਹੋਰ ਕਰੇ ਇਹ ਤਾਂ ਆਖ ਨ ਸਕ ਹੈ ਕੀ ਕਿ ਜਿਵੜ ਭਾਵੈ ਤੇ ਵਿੜ ਹੋਏ ਨਾਨਕ ਜਾਨਾ ਸੱਚਾ ਸੋਏ ਜੀ ਕੋ ਆਖੈ ਮੂਲ ਵਿਗਾੜੋ ਤਾਂ ਲਖੀਐ ਸਰਗਵਾਰਾ ਗਵਾਰ ਸੋ ਦਰ ਕੇ ਹਾਸੋ ਕਰ ਕੇ ਹਜਤ ਬਹਿ ਸ਼ਰਮ ਸੰਮਾਲੇ ਵਾਜੇ ਨਾਦ ਅਨੇਕ ਅੰਸ਼ਾ ਕੀਤੇ ਵਾ ਵਣਹਾਰੇ ਕਿ ਤੇਰਾ ਪਰਿ ਸਿਉ ਕਹੀਨੁ ਕੇਤੇ ਗਾਵਣ ਹਾਰੇ ਗਾਵਹਿ ਤੁਹਨੋ ਕੌਣ ਪਾਣੀ ਬਸੰਤਰ ਗਾਵੈ ਰਾਜ ਧਰਮ ਦੁਆਰੇ ਗਾਵਹਿ ਚਿਤ ਗੁਖੁ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵਹਿ ਸਰਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵਹਿ ਨਿੰਦਿਂ ਦਸਨ ਬੈਠੇ ਦੇ ਉਤਿਆਦਰ ਨਾਲੇ ਗਾਵਹਿ ਜਦ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਬੇਰ ਕਰਾਰੇ ਗਾਵਨ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਹਿ ਮਹੋਣੀਆਂ ਮਨ ਮੋਹਣ ਸਰਗਾ ਮਛ ਪਿਆਲੇ ਗਾਵਨ ਰਤਨ ਉਪਾਏ ਤੇਰੇ 68 ਤੀਰਤਨਾਂ ਲੈ ਗਾਵਹਿ ਜੋਤ ਮਹਾ ਬਲਸੂਰਾ ਗਾਵਹਿ ਕਾਣੀ ਜਾ ਰਿਆ ਗਾਵਹਿ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਧਾਰੇ ਸੀ ਤੁਧ ਨੋ ਗਾਵਹਿ ਜੋ ਤੁਧ ਭਾਵਨ ਰਤੇ ਤੇਰੇ ਭਗਤਰਸਾਲੇ ਹੋਰ ਕੀਤੇ ਗਾਵਨ ਸੀ ਮੈਂ ਚਿਤ ਨ ਆਵਨ ਨਾਨਕ ਕੀ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਤਿ ਨਾਈ ਹੈਪੀ ਹੋਸੀ ਜਾਏ ਰਜਾਸਿਰਤਨਾ ਜੇ ਨਿਰਜਾਈ ਰੰਗੀ ਰੰਗੀ ਬਾਤੀ ਕਰ ਕਰ ਜਲਸੀ ਮਾਇਆ ਦੇ ਨਿਉਪਾਈ ਕਰ ਕਰ ਵੇਖੈ ਕਿ ਤਾ ਆਪਣਾ ਜਿਪ ਤਿਸ ਦੀ ਵੜਿਆਏ ਜੋ ਤਿਸ ਭਾਵੇਂ ਸੋਈ ਗਣਸੀ ਹਕੂਨਾ ਕਰ ਨਾ ਜਾਏ ਸੋ ਪਾਤਸ਼ਾਹ ਸਹਾਬ ਪਾਤਸ਼ਾਹ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮਪ੍ਰਤ ਜੋਲੀ ਧਿਆਨ ਕੀ ਕਰ ਹੈ ਵਿਭੂਤ ਕੰਥਾ ਕਾਲ ਕੋ ਵਾਲੀ ਕਾਇ ਜਿ ਤਰੰਡਾ ਪ੍ਰਤੀਤ ਆਈ ਬੰਤੀ ਸਗਲ ਜਮਾਤੀ ਮਨ ਜੀਤਾ ਜਗ ਜੀਤਾ ਆਦੇਸ ਸੈ ਆਦੇਸ ਆਦਾ ਨੀਲ ਨਾਦ ਨਾਦ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦਾ ਭੰਡਾਰਨ ਘਟ ਘਟ ਵਾਜ ਹੈ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਤ ਸਿਧਿਆ ਵਰਾ ਸਾਧ ਸੰਜੋਗ ਵਿਜੋਗ ਦੋ ਕਾਤ ਲਾਵ ਹੈ ਲਿਖਿਆ ਵਹਿ ਭਾਗ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਮੁ ਜਗ ਜੁਗ ਏਕੋ ਵੇਸ ਇਕਾ ਮਾਇ ਜੁ ਤਵੇ ਆਇ ਤਿਨ ਤੇਲੇ ਪ੍ਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਇ دیਵਾਨ ਜਿਉ ਤਿਸ ਭਾਵਤ ਵਿਚ ਲਾਵੇ ਜਿਉ ਹੋਵੇ ਫਰਮਾਨ ਹੋ ਵਿਖੇ ਉਹ ਨਨਦਰਨਾਵ ਬਖਤਾ ਹੋਵੇ ੜਾਣ ਆਦੇਸ ਸਹ ਆਦੇਸ ਆਦ ਨੀਲ ਨਾਦ ਨਾਹ ਤੁਜੁ ਜੁਗ ਜੁਗ ਇਕੋ ਵੇਸ ਆਸਣ ਲੋਇ ਲੋਇ ਪੰਡਾਰ ਜੁਗ ਚ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਰਜਨਹਾਰ ਨਾਨਕ ਸਚੇ ਕੀ ਸਾਚੀ ਕਾਰ ਆਦੇਸ ਤੇ ਸਾ ਆਦੇਸ ਆਦ ਨੀਲ ਨਾਦ ਨਾਹ ਤੁਜੁ ਜੁਗ ਜੁਗ ਇਕੋ ਵੇਸ ਇਕ ਦੂਜੀ ਪੌ ਲਖ ਹੋਏ ਲਖ ਹੋਏ ਹੈ ਲਖ ਵੀਸ ਲਖ ਲਖੇ ਡਾਕ ਕੀ ਹੈ ਇਕ ਨਾਮ ਜੁਗ ਦੀਸ ਇਤਰਾਹੇ ਪਤ ਪਵੜੀ ਆ ਚੜੀਆਂ ਹੋਏ 21 ਸਣ ਗੱਲਾ ਆਕਾਸ ਕੀ ਗੇਟਾ ਈਰੀ ਸ ਨਾਨਕ ਨਗਰੀ ਪਾਈ ਐ ਕੂੜੀ ਕੂੜਾ ਠੀਸ ਆਖਣ ਜੋਰ ਚ ਪਨਹ ਜੋਰ ਜੋਰ ਨਾ ਮੰਗਣ ਦੇਣ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਹਜੋਰ ਜੋਰ ਨਾ ਰਾਜ ਮਾਲ ਮਨਸੂਰ ਜੋ ਨ ਸਰਤੀ ਗਿਆਨ ਵਿਚਾਰ ਜੋ ਨ ਜੁਗਤੀ ਛਟਾ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਹੋਏ ਰਾਤੀ ਰੁਤੀ ਤੇ ਦਿਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਅਤਰ ਤੇ ਸਾ ਪ੍ਰਕੀ ਧਰਮਸਾਲ ਤਿਸ ਵਿੱਚ ਜੀਉ ਜੁਗਤ ਕੇ ਰੰਗ ਤਿਨਕ ਨਾਮ ਇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿਛੈ ਸੋ ਹੁਣ ਪੰਜ ਪ੍ਰਮਾਨ ਨਗਰੀ ਕਰਮ ਪਵੈ ਨੀਸਾਨ ਕਾਚ ਪਕਾਈ ਉਥੈ ਪਾਏ ਨਾਨਕ ਜੇ ਅਜਪ ਜਾਏ ਧਰਮ ਖੰਡ ਕਾਇ ਹੋ ਧਰਮ ਗਿਆਨ ਖੰਡ ਗਾਖੁ ਕਰਮ ਇਤੇ ਪਵਨ ਪਾਣੀ ਵੈ ਸੰਤਰ ਕیتے ਕਾਨ ਮਹੇਸ ਕਿਤੇ ਬਰਮੇ ਘਾਟ ਤਕੜੀ ਅਹਰੂਪ ਰੰਗ ਕੇ ਵੇਸ ਕੀਤੀ ਅਕਰਮ ਭੂਮੀ ਮੇਰ ਕੇਤੇ ਕੀਤੇ ਧੂਪ ਦੇਸ ਕੀਤੇ ਇੰਦ ਚੰਦ ਸੂਰ ਕੇਤੇ ਕੀਤੇ ਮੰਡਲ ਦੇਸ ਕਿਤੇ ਸਦ ਬਦਨਾਥ ਕੀਤੇ ਕੀਤੇ ਦੇਵੀ ਵੇਸ ਕਿਤੇ ਦੇਵਦਾਨੋ ਮੁਨ ਕੇਤੇ ਕੀਤੇ ਰਤਨ ਸਮੁੰਦ ਕੀਤੀ ਆਖਾਣੀ ਕੀਤੀ ਆ ਬਾਣੀ ਕੀਤੇ ਪਾਤ ਨਰਿੰਦਰ ਕੀਤੀ ਅਸਰਤੀ ਸੇਵਾ ਕੀਤੇ ਨਾਨਕ ਅੰਤ ਨੰਤ ਗਿਆਨਖੰਡ ਮਹਿ ਗਿਆਨ ਗੁਰਜੰਡ ਦਿੱਥਾ ਨਾਲ ਬਨੋਦ ਗੋੜੀ ਆਨੰਦ ਸ਼ਰਮਖੰਡ ਕੀ ਬਾਣੀ ਰੂਪ ਦਿੱਥਾ ਘੜਤ ਕੜੀਏ ਬਹੁਤ ਦੇ ਅਨੂਪ ਤਾਕਿ ਆ ਗੱਲਾਂ ਕਿਥੀ ਆ ਨਾ ਜਾਹੇ ਜੇ ਕੋ ਕਹ ਪਿਛਾ ਪਛਤਾਏ ਦਿੱਥਾ ਘੜੀਏ ਸਰਦ ਮਤ ਮਨ ਬੁੱਧ ਦਿੱਥਾ ਘੜੀਏ ਸੁਰਸਦਾ ਕੀ ਸੁੱਧ ਗਰਮਖੰਡ ਕੀ ਬਾਣੀ ਜੋਰ ਦਿੱਤੈ ਹੋਰ ਨ ਕੋਈ ਹੋਰ ਦਿੱਤੈ ਜੋਤਿ ਮਹਾਂਮਰ ਸੂਰ ਤਿਨ ਮਹਾਰਾਮ ਰਹਿਆ ਪਰਪੂਰ ਤਿਥੈ ਸੀਤਾ ਸੀਤਾ ਮਹਿਮਾ ਮਾਹੇ ਤਾਗ ਰੂਪ ਨ ਕਥਨੇ ਜਾਏ ਨਾਹ ਮਰਹਿ ਨ ਠਾਗੇ ਜਾਏ ਜਿਨ ਕੈ ਰਾਮ ਸੈ ਮਨ ਮਾਹੇ ਦਿੱਤੈ ਭਗਤ ਵਸਹਿ ਕੇ ਲੋਗ ਕਰਹਿ ਅਨੰਦ ਸੱਚਾ ਮਨ ਸੋਏ ਸਤਿ ਕੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰਣ ਹਾਲ ਜਤ ਕਾਹਨ ਮੰਨ ਲਵਰ ਪੰਡ ਜੇ ਕੋ ਕਥਾ ਤੰਤ ਨੰਤ ਰਚਾਲੋ ਲੋ ਆਕਾਰ ਜਿ ਜਿ ਹੁਕਮ ਤਵੇ ਤੋ ਆਕਾਰ ਵੇਖੈ ਵਿਖੈ ਕਰ ਵਿਚਾਰ ਨਾਨਕ ਕਥਨਾ ਕਰਦਾ ਸਾਰ ਜਤ ਤਹਾਰਾ ਤਿਰਿ ਸੁਨਿਆਰ ਹਰਣ ਮਤ ਵੇਦ ਹਥਿਆਰ ਭੋਖ ਲਾਗਣ ਤਪਤਾਉ ਪੰਡਾ ਭਾਉ ਅਮ੍ਰਿਤ ਤਟਾਲ ਘੜੀਐ ਸਬਦ ਸੱਚੀ ਟਕਸਾਲ ਜਿਨ ਕਉ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰਿ ਮਿਹਾਲ ਸਲੋਕ ਬਵਣ ਗੁਰੂ ਪਾਣੀ ਪਤਾ ਮਾਤਾ ਤਰਤਮ ਹਕ ਦਿਵਸ ਰਾਤ ਦੁਇ ਦਾਈ ਦਾਇਆ ਖਿਲੇ ਸਗਲ ਜਗਤ ਚੰਗਿਆਈ ਆਵ ਰਈਆ ਆਵਾਚ ਧਰਮ ਹਜ਼ੂਰਾ ਕਰਮਿ ਆਪੋ ਆਪਣੀ ਕੀ ਨੇੜੈ ਕੀ ਦੂਰਾ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਦੇ ਮੁਖ ਉਜਲੇ ਕੀਤੀ ਛਟੀ ਨਾਲ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਦੇ ਮੁਖ ਉਜਲੇ ਕੀਤੀ ਛੁੱਟੀ ਨਾਲ